ਵਾਹਿਗੁਰੂ ਜੀ ਕੀ ਫਤਿਹ। ਸੁਰੇਸ਼ ਸਿੰਘ ਖਾਲਸਾ। ਸੰਗਤ ਜੀ, ਆਪ ਜੀ ਕੇ ਚਰਨ 'ਚ ਮਾਫੀ ਮੰਗਣਾ ਚਾਹੁੰਦਾ ਹੈ ਕਿ ਸੁਰੇਸ਼ ਸਿੰਘ ਕੇ ਗਲਤੀ ਬੜੇ ਗਲਤੀ ਪਤਾ ਕਿਵੇਂ ਹੁਆ? ਗਲਤੀ ਮੈਂ ਫੋਨ 'ਚ ਗੱਲਾਂ ਪੈਸਾ ਦਾ ਗੱਲ ਕਰ ਗਿਆ। ਚਲੋ, ਮੈਨੂੰ ਕੰਤਾਇਆ ਗਿਆ, ਮੈਂ ਸੋਚਿਆ ਨਹੀਂ ਸਮਝਿਆ। ਅੱਗੇ ਵੀ ਮੈਂ ਫੋਨਾਂ 'ਚ ਬਹੁਤ ਦੇਰ ਦੇਰ ਤੱਕ ਸੰਗਤ ਨਾਲ ਮੈਂ ਫੋਨ 'ਚ ਗੱਲ ਕਰਦਾ ਹੁੰਦਾ। ਜੇ ਨਹੀਂ ਵੀ ਫੋਨ ਚੱਕ ਹੁੰਦਾ ਤਾਂ ਉਹ ਦੁਬਾਰਾ ਮੈਂ ਲੌਟਾ ਦਿੰਦਾ ਹੁੰਦਾ ਫੋਨ। ਹਰੇਕ ਸੰਗਤ ਨੂੰ ਦੁਬਾਰਾ ਲੌਟਾਉਂਦਾ ਹੁੰਦਾ। ਕਿਸੇ ਦਾ ਨਹੀਂ ਮੈਂ ਮਨਾ ਨਹੀਂ ਕਰਿਆ, ਨਾ ਕਿਸੇ ਦਾ ਫੋਨ ਮੈਂ ਕਦੇ ਵੀ ਨਾ ਮੈਂ ਨਹੀਂ ਚੱਕਿਆ। ਚੱਕਿਆ, ਸਾਰੇ ਸੰਗਤ ਕੇ ਚੱਕਿਆ ਮੈਂ। ਟੋਟਲ ਫੋਨ ਆਉਂਦਾ ਰਹਾ, ਪਚਾਸੋਂ ਫੋਨ ਦਿਹਾੜੀ ਮੇਂ ਆ ਜਾਂਦੇ ਆ, ਹਜ਼ਾਰੋਂ ਵਾਰ ਆ ਜਾਂਦੇ ਲੌਟਾ। ਮੈਂ ਸਭ ਨੂੰ ਚੱਕ ਚੱਕ ਕੇ ਦੇਖਦਾ, ਸੁਣਦਾ, ਨਹੀਂ ਚੱਕ ਹੁੰਦਾ, ਕੱਟ ਹੀ ਜਾਂਦਾ, ਮੈਂ ਕੱਟ ਦਿੰਦਾ। ਜਬ ਲਾਈਵ ਮੇਂ ਜੁੜਿਆ ਹੁੰਦਾ, ਜਦ ਵੀ ਫੋਨ ਆਉਂਦੇ ਆ ਬਹੁਤ। ਤਾਂ ਦੇਖੋ ਸੰਗਤ ਜੀ, ਇੱਕ ਪਾਸੇ ਗੱਲ ਧਰਮ ਦਾ, ਇੱਕ ਪਾਸੇ ਗੱਲ ਵੀਊ ਵਧਾਉਣ ਦਾ। ਕਿਵੇਂ ਚਲਾਕੀ ਵਰਤਿਆ ਉਹ ਬੰਦਾ। ਉਹ ਆਪਣਾ ਸੋਚਿਆ ਕਿ ਹੁਣ ਮੈਂ ਇੰਟਰਵਿਊ ਲੈਣੇ ਜਾਊਂਗਾ ਤਾਂ ਇਹ ਖਾਲਸਾ ਜੀ ਨੇ ਤਾਂ ਪੈਸਾ ਦਾ ਗੱਲ ਕਰੂਗਾ, ਪੈਸਾ ਦੇਣਾ ਪੜਨਾ, ਚਾਹੇ ਥੋੜਾ ਬਹੁਤ ਤਾਂ ਦੇਣੀ ਪੜਨਾ। ਇਸਸੇ ਵਧੀਆ ਇਹਨੂੰ ਬਦਨਾਮ ਕਰਕੇ ਮੈਂ ਆਪਣੇ ਬੱਚੇ ਪਾਲ ਲਵਾਂ। ਤਾਂ ਮੈਂ ਕਹਿਣਾ ਬਹੁਤ ਸ਼ਾਬਾਸ਼ ਤੇਰਾ, ਤੇਰੇ ਜੈਸਾ ਦੁਨੀਆ ਮੇਂ ਹੋਣਾ ਚਾਹੀਦਾ, ਕਿਉਂਕਿ ਦੂਏ ਨੂੰ ਬਦਨਾਮ ਕਰਕੇ ਆਪਣੇ ਬੱਚੇ ਕੇ ਢਿੱਡ ਭਰੀ ਜਾਵੇ। ਬਹੁਤ ਧੰਨਵਾਦ ਵੀਰ ਜੀ, ਬਹੁਤ ਧੰਨਵਾਦ। ਕਿ ਬਿਨਾ ਸਾਬੁਨ ਸੇ ਕਪੜਾ ਮੈਲ ਉਤਰੇ ਜਾਵੇ ਤੇ ਪੈਸਾ ਲਗਾਉਣ ਦਾ ਜ਼ਰੂਰਤ ਹੈ, ਧੋਬੀ ਨੂੰ ਦੇਣ ਦਾ ਕਪੜਾ ਫਾਇਦੇ ਨਹੀਂ। ਜੇ ਤੇਰੇ ਵਰਗੇ ਕੋਈ ਮੇਰਾ ਵੀਰ ਹੋਰ ਵੀ ਮਿਲ ਜਾਵੇ, ਇਵੇਂ ਬਦਨਾਮ ਕਰਦਾ ਰਹੇ, ਦੁਨੀਆ ਸੇ ਗਾਲ ਕਟਾਉਂਦਾ ਰਹੇ, ਮੇਰਾ ਪਾਪ, ਮੇਰਾ ਮੈਲ ਧੋ ਹੋ ਜਾਵੇ, ਤਾਂ ਮੈਂ ਬਹੁਤ ਸ਼ੁਕਰ ਗੁਜ਼ਾਰਦਾ, ਬਹੁਤ ਧੰਨਵਾਦ ਕਰਦਾ। ਸੰਗਤ ਜੀ, ਮਾਫੀ ਮੰਗਣਾ ਚਾਹੁੰਦਾ ਕਿ ਮੈਂ ਸੰਗਤ ਜੀ ਕੇ ਸੇਵਾਦਾਰ ਹਾਂ, ਸੁਰੇਸ਼ ਸਿੰਘ ਖਾਲਸਾ ਪੁੱਤਰ ਹਾਂ ਮੈਂ, ਸੇਵਾਦਾਰ ਵੀ ਹੈ, ਪੁੱਤਰ ਵੀ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਕੇ ਪੁੱਤਰ ਵੀ। ਸਬਸੇ ਵੱਡੀ ਸੰਗਤ ਹੁੰਦਾ, ਸੰਗਤ ਮੂਹਰੇ ਅਰਵਾਈ ਨਹੀਂ ਚੱਲਦਾ।
ਸੰਗਤ ਜੀ ਮਾਂ ਬਾਪ ਹੁੰਦਾ, ਉਹ ਉੱਪਰ ਚੱਕਣੇ ਵਾਸਤੇ ਵੀ ਹੁੰਦਾ, ਦਬਾਉਣ ਵਾਸਤੇ ਵੀ ਹੁੰਦਾ। ਜਿਹਨੇ ਭੇਜਿਆ ਤਾਂ ਉਹ ਲਿਜਾਉਣ ਵੀ ਜਾਂਦਾ। ਪਰ ਹਾਂ, ਗੁਰੂ ਗੋਬਿੰਦ ਸਿੰਘ ਸੇ ਡਰੋ, ਜੇ ਡਰਨਾ ਹੈ, ਜ਼ਿੰਦਗੀ ਮੇਂ ਮਜ਼ਾ ਸੇ ਜੀਣਾ ਹੈ ਤਾਂ ਗੁਰੂ ਘਰ ਜਾਇਆ ਕਰੋ। ਚਾਹੇ ਕੋਈ ਵੀ ਧਰਮ ਦਾ ਬੰਦਾ ਹੋਏ, ਚਾਹੇ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ, ਗੁਰੂ ਘਰ 'ਚ ਜਾਣ ਦਾ ਸਭ ਕੇ ਅਧਿਕਾਰ ਹੈ। ਚਾਰ ਦੁਆਰ ਬਣਾਇਆ, ਚਾਰੇ ਜਾਤੀ ਦਾ, ਕੋਈ ਜਾਤੀ ਪਾਤੀ ਨਹੀਂ ਦੇਖਿਆ, ਚਾਰੇ ਦੁਆਰ 'ਚ ਕੋਈ ਵੀ ਜਾ ਸਕਦਾ। ਈਂਟ ਕੇ ਈਂਟ ਖੜਕਾਇਆ ਸੂਬਾ ਸਰਹੰਦ ਬਾਬਾ ਬੰਦਾ ਬਹਾਦਰ ਸਿੰਘ। ਉਹਨੇ ਕਿਸੇ ਕੇ ਮੰਦਰ ਢਵਾਇਆ, ਉਹਨੇ ਕਿਸੇ ਦਾ ਮਸਜਿਦ ਢਵਾਇਆ, ਨਾ ਉਹਨੇ ਕਿਸੇ ਦਾ ਘਰ ਢਵਾਇਆ, ਤਾਜ ਮਹਲ ਢਵਾਇਆ, ਜਿਹਨੇ ਜ਼ੁਲਮ ਕਰਿਆ ਥਾ। ਜਿਸ ਧਰਤੀ ਨੇ ਸਾਡੇ ਬੱਚਿਆਂ ਕੇ ਨਾਲ, ਗੁਰੂ ਗੋਬਿੰਦ ਸਿੰਘ ਕੇ ਲਾਲ ਦੇ ਨਾਲ ਧੱਕਾ ਕਰਿਆ, ਜ਼ੁਲਮ ਕਰਿਆ, ਉਹਨਾਂ ਨੂੰ ਇੱਟ ਕੇ ਇੱਟ ਖੜਕਾਇਆ ਗਿਆ। ਤੇ ਅੱਜ ਧਰਮਾਂ ਦਾ ਨਾਮ ਸੇ ਅਸੀਂ ਕੀਰਤਨ ਗਾਉਂਦੇ ਆ, ਧਰਮ ਦੇ ਨਾਮ ਸੇ ਨਾਮ ਦਾ ਪ੍ਰਚਾਰ ਕਰਦੇ ਆ, ਤਾਂ ਅੱਜ ਸਾਨੂੰ ਲੋਕੀ ਬਦਨਾਮ ਕਰਿਆ ਜਾਂਦਾ। ਤੇ ਰਾਗੀ, ਪਾਠੀ, ਕੀਰਤਨੀਆ, ਦੀਵਾਨ ਗਾਉਣ ਵਾਲਾ, ਉਹਨਾਂ ਨੂੰ ਤੁਸੀਂ ਜਾ ਕੇ ਰੋਕੂਗਾ ਕਿ ਹਾਂ, ਇੱਥੇ ਗੁਰੂ ਦਾ ਗੱਲ ਚੱਲਦਾ, ਤੂੰ ਬੇਗ 'ਚ ਪੈਸਾ ਕਾਹਦੇ ਪਵਾਉਂਦਾ? ਫਿਰ ਗੱਲਾਂ 'ਚ ਜਿਹੜੇ ਗੱਲੇ ਲੱਗਿਆ ਹੈ ਗੁਰਦੁਆਰੇ 'ਚ, ਉਹਨਾਂ ਨੂੰ ਵੀ ਰੋਕੋ, ਬੰਦ ਕਰੋ, ਉਹ ਗੱਲਾਂ 'ਚ ਪੈਸਾ ਨਾ ਗਿਰੇ। ਗੁਰੂ ਕੇ ਗੱਲ ਕਰਨਾ ਤਾਂ ਉੱਥੇ ਪੈਸਾ ਲੈ ਕੇ ਕਿਉਂ ਜਾਂਦੇ ਆ? ਕਾਹਦੇ ਲੈ ਕੇ ਜਾਂਦੇ ਆ? ਇਹ ਪੁੱਛਦੇ ਤੁਸੀਂ ਨੂੰ, ਪੈਸਾ ਕਿਉਂ ਲੈ ਕੇ ਜਾਂਦੇ ਆ ਤੁਸੀਂ ਉੱਥੇ? ਜਦ ਗੁਰੂ ਕੇ ਗੱਲ ਕਰਨਾ ਤਾਂ ਪੈਸਾ ਲੈ ਕੇ ਨਾ ਜਾਓ ਉੱਥੇ। ਕਾਹਦੇ ਦਸਾਂ ਵੀਹਾਂ ਦਾ ਨੋਟ ਲੈ ਕੇ ਜਾਂਦੇ ਜੇਬਾਂ 'ਚ? ਕਦੇ ਕੀਰਤਨੀਆਂ ਨੂੰ ਪਾਉਣਾ, ਗੁਰੂ ਘਰ ਤਾਂ ਪਾਉਣੀ ਪਾਉਣੀ ਹੈ, ਕੀਰਤਨੀਆਂ ਨੂੰ ਕਾਹਦੇ ਪਾਉਂਦੇ ਤੁਸੀਂ? ਉਹ ਤਾਂ ਗੁਰੂ ਦਾ ਕੀਰਤਨ ਗਾਉਂਦੇ ਆ। ਦੇਖੋ ਵੀਰ ਜੀ, ਉਹਨਾਂ ਦਾ ਵੀ ਬੱਚੇ ਹੈ, ਉਹਨਾਂ ਦਾ ਵੀ ਬੱਚੇ ਨੇ ਰੋਟੀ ਖਾਣਾ, ਮਿਹਨਤ ਦੇਣਾ, ਪਰ ਉਹ ਬੱਚੇ ਕਿੱਥੇ ਸੇ ਪਾਲੂਗਾ ਕੀਰਤਨੀਆ? ਜੇ ਕਰਨਾ ਤਾਂ ਗੁਰੂ ਦਾ ਗੱਲ ਮੈਂ, ਹੋਰ ਕੌਣ? ਕਿਸਾਨ ਥੋੜੀ ਦੇ ਦੂਗਾ ਪੈਸਾ ਮੈਨੂੰ, ਗੁਰੂਏ ਸਾਹਿਬ ਦੇਊਗਾ। ਕੋਈ ਬਹਾਨੇ ਸੇ ਕੋਈ ਹੀਲਾ ਤਾਂ ਕਰਦਾ ਉਹ, ਕਿਰਪਾ ਤਾਂ ਕਰਦਾ ਹੈ। ਜਬ ਗੁਰੂ ਸਾਹਿਬ ਕੇ ਬੰਦਗੀ ਕਰਦਾ, ਉਹ ਆਪੇ ਦੇਣੇ ਵਾਲਾ ਉਹ, ਮਿਹਨਤ ਕਰਦਾ। ਸਾਰਾ ਦਿਹਾੜੀ ਬੁਲਵਾਉਣਾ, ਇੰਟਰਵਿਊ ਲੈਣਾ, ਬੈਠਾ ਕੇ ਮਰਜ਼ੀ ਨਾਲ ਕੁਰਸੀ ਪਰ ਮਾਈਕ ਮੂੰਹ 'ਚ ਲਾਉਣਾ, ਜੋ ਕੁਝ ਬੋਲਣਾ ਉਹ ਸੰਗਤ ਕੇ ਸਾਹਮਣੇ ਉਹ ਦਿਖਾਰ ਕਰ ਦੇਣਾ। ਇੱਕ ਗੱਲਾਂ ਦਾ ਚਾਰ ਬਣਾਉਣਾ ਉਹਨੇ।
ਇੰਟਰਵਿਊ ਦੇਣਾ ਕੀ ਸੌਖਾ ਹੈ? ਖਾਲਾ ਦਾ ਬਾਹਰ ਹੈ। ਧਰਤੀ ਕੰਬਣੇ ਲੱਗ ਜਾਂਦਾ, ਆਵਾਜ਼ ਕੋਈ ਗਲਤੀ ਕਰ ਜਾਵੇ। ਸਰੀਰ 2 ਦਿਨ ਨਹੀਂ ਨੀਂਦ ਆਉਂਦੀ ਹੈ ਕਿ ਕਿਆ ਕਹਿ ਗਿਆ ਮੈਂ ਇੰਟਰਵਿਊ 'ਚ। ਉਹਨੇ ਪਾ ਦੇਣਾ, ਉਹਨੇ ਤਾਂ ਮਸਾਲਾ ਲੈਣਾ, ਉਹਨੇ ਤਾਂ ਵੀਡੀਓ ਲੈਣ ਦਾ ਮਾਰੇ ਮਸਾਲਾ ਭਰ ਕੇ, ਚਾਹੇ ਤੂੰ ਗੱਲ ਕਰ ਦੀ, ਚਾਹੇ ਕੁਝ ਕਰ ਦੇ, ਉਹਨੇ ਪਾ ਦੇਣਾ। ਤੇਰਾ ਕਹਿਣਾ ਥੋੜੀ ਮਾਨਣਾ ਕਿ ਨਹੀਂ ਨਹੀਂ ਤੂੰ ਰੁਕਿਆ। ਕੋਈ ਉਹ ਇੰਟਰਵਿਊ ਵਾਲਾ ਮਾਨੂਗਾ ਕਹਿਣਾ, ਨਹੀਂ ਤਾਂ ਹਰੇਕ ਨਹੀਂ ਮੰਨਦੇ। ਜਿਹੜੇ ਅਸਲੀ ਗੱਲ ਆ, ਜਿਹਦੇ 'ਚ ਮਸਾਲਾ ਨਹੀਂ, ਉਹਨੇ ਨਹੀਂ ਪਾਉਣਾ। ਜਿਹੜੇ ਗੰਦਗੀ ਗੱਲ ਕਰੂੰਗਾ, ਮੂੰਹ 'ਚ ਹੀ ਕਰ ਜੂਗਾ, ਉਹਨੇ ਮਸਾਲਾ ਭਰ ਕੇ ਪਾ ਦੇਣਾ। ਤਾਂ ਉਹੀ ਕੰਮ ਉਹਨੇ ਮੂੰਹ 'ਚ ਛੇਤੀ ਛੇਤੀ ਕਰ ਗਿਆ। ਅਨਪੜ੍ਹ ਬੰਦਾ ਥਾ ਕਿ 10,000 ਲਊਂਗਾ। ਅਨਪੜ੍ਹ ਬੰਦਾ ਥਾ ਸੰਗਤ ਜੀ, ਮੂੰਹ 'ਚ ਹੀ ਨਿਕਲ ਗਿਆ। ਮਾਫੀ ਮੰਗਣਾ ਚਾਹੁੰਦਾ ਮੈਂ ਸਾਰੇ ਸੰਗਤ ਸੇ, ਪਰਮਾਤਮਾ ਸੇ ਮਾਫੀ ਮੰਗ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕੈਸਾ ਅੰਮ੍ਰਿਤ ਛਕਾਇਆ ਮਹਾਰਾਜ ਤੁਸੀਂ, ਆਪਣਾ ਪੁੱਤਰ ਬਣਾਇਆ ਕਿ ਲੋਕੀ ਮੈਨੂੰ ਗਾਲਾਂ ਕੱਢ।